ਬੈਠਾ ਵੀ ਨਹੀਂ ਜਾਂਦਾ ਇੰਨਾ ਚਿਰ, ਤੁਹਾਨੂੰ ਦੱਸਣਾ ਮੈਂ ਬੈਠਾ ਵੀ ਨਹੀਂ ਜਾਂਦਾ।
ਤੁਹਾਡਾ ਸਾਰਾ ਕੁਝ ਫ੍ਰੀ ਹੋਣਾ, ਉੱਦਾਂ ਤੁਹਾਡੇ ਪੈਸੇ ਲੱਗਣੇ। ਗੁਰੂ ਰਾਮਦਾਸ ਹਸਪੀਟਲ ਤੁਹਾਨੂੰ ਦੱਸ ਦੇਣਗੇ ਜੀ ਸਾਰੇ ਕਿੱਥੋਂ ਆਏ ਤੁਸੀਂ, ਠੀਕ ਹੈ ਜੀ। ਉਹਦੇ ਵਿੱਚ ਤੁਸੀਂ ਆਪਣੇ ਖਾਲੀ ਪੇਟ ਆਉਣਾ, ਸਾਰੇ ਟੈਸਟ ਫ੍ਰੀ ਹੋ ਜਾਣੇ ਆ, ਸਾਰਾ ਕੁਝ, ਜਿਹੜੀ ਚੀਜ਼ ਦੀ ਲੋੜ ਹੋਈ ਤੁਹਾਨੂੰ ਉੱਥੋਂ ਮਿਲ ਜੂ। ਮੈਂ ਫਿਲਹਾਲ ਤੁਹਾਨੂੰ ਦਵਾਈ
ਨਹੀਂ ਅੰਕਲ, ਸ਼ੂਗਰ ਦੀ ਚੈੱਕ ਕਰਨੀ, ਤਿੰਨ ਚਾਰ ਡਾਕਟਰ ਸਾਹਿਬ ਨਹੀਂ ਨਾ ਕਹਿੰਦੇ ਉਹਨਾਂ ਤੱਕ।
ਦੱਸੋ, ਸੇਵਾ ਦੱਸੋ ਸਾਨੂੰ ਤੁਸੀਂ।
ਸੇਵਾ ਜੀ ਮੈਂ ਦੱਸਣੀ ਆ ਕਿ
ਹਾਂਜੀ। ਲਿਆਓ ਦਿਓ, ਹੱਥ ਦਿਓ, ਮੈਂ ਤੁਹਾਡਾ ਐਕਸਰਾ ਕਰ ਦੂੰ, ਤੁਸੀਂ ਮੈਨੂੰ ਵੇਖ ਲੈਣ ਦਿਓ, ਤੁਸੀਂ ਦੱਸਤਾ ਤੇ ਫਿਰ ਅਸੀਂ ਕੀ ਕਰਨਾ। ਤੁਹਾਡੇ ਲੱਕ ਤੇ ਲੱਤਾਂ ਨੂੰ ਤੰਗੀ ਜ਼ਿਆਦਾ ਤੇ ਸਰਵਾਈਕਲ ਹੈਗਾ। ਪ੍ਰੋਬਲਮ ਆ ਨਾ ਜੀ, ਉਹਦੇ ਵਿੱਚੋਂ ਪ੍ਰੋਬਲਮ ਸਟਾਰਟ ਹੋਈ ਆ, ਠੀਕ ਹੈ ਜੀ। ਅੱਖਾਂ ਦੀ ਰੋਸ਼ਨੀ ਤੇ ਵੀ ਫਰਕ ਪੈ ਰਿਹਾ।
ਹਾਂਜੀ।
ਇਹ ਸਾਰੀਆਂ ਪ੍ਰੋਬਲਮਾਂ ਠੀਕ ਹੋ ਜਾਣਗੀਆਂ। ਹੁਣ ਦੱਸੋ, ਅੱਗੇ ਗੱਲ ਕਰੀਏ ਜੀ। ਮੈਂ ਦੇਖ ਲਿਆ ਜੀ ਇਹ।
ਵਿਖਾਲਣ ਵਾਸਤੇ ਤੁਹਾਨੂੰ।
ਇਹ ਕਿੰਨੀ ਦੇਰ ਕਿੰਨੀ ਹੋ ਗਈ ਬਾਪੂ ਜੀ ਇਹ ਇਹ ਪ੍ਰੋਬਲਮ ਹੋਈ ਨੂੰ? ਕਿੰਨੀ ਦੇਰ ਹੋ ਗਈ?
ਇਹ ਦਸ ਬਾਰਾਂ ਦਸ ਬਾਰਾਂ ਸਾਲ ਹੋ ਗਏ ਇੱਥੇ।
ਹਾਂਜੀ। ਇਹ ਦਸ ਬਾਰਾਂ ਸਾਲ ਤੁਸੀਂ ਇੰਨੀ ਇੰਨੀ ਜ਼ਿਆਦਾ ਕਿੱਥੇ ਗੈਪ ਪਾ ਲਿਆ?
ਇਹ ਕਾਰਨ ਇਹਦਾ ਹੋਇਆ ਨਾ, ਇਹ ਪਹਿਲੇ ਮਤਲਬ ਮੈਨੂੰ ਇਸ ਚੀਜ਼ ਦੇ ਬਾਰੇ ਪਤਾ ਨਹੀਂ ਲੱਗਾ। ਇਹ ਹੁਣ ਮੇਰਾ ਦੋ ਕੁ ਮਹੀਨੇ ਮੈਂ ਸਾਰਾ ਐਕਸਰਾ ਲਵਾਏ ਨੂੰ, ਉਦੋਂ ਜਦੋਂ ਐਕਸਰਾ ਲਵਾਇਆ ਨਾ, ਤੇ ਉਦੋਂ ਮਤਲਬ ਮੈਨੂੰ ਇਹ ਪਤਾ ਲੱਗਾ ਪਿਆ ਸਰ ਗੱਲ ਗੱਲ ਹੋਈ ਆ।
ਬਹੁਤ ਜ਼ਿਆਦਾ ਪ੍ਰੋਬਲਮ ਆ ਤੁਹਾਡੇ।
ਹਾਂ, ਠੀਕ ਆ।
ਉਹਦੇ ਤੋਂ ਵੱਡਾ ਵੈਦ ਕੋਈ ਨਹੀਂ, ਉਹਦੇ ਤੋਂ ਵੱਡਾ ਦਾਨੀ ਕੋਈ ਨਹੀਂ।
ਹੈ ਨੀ ਗਾ। ਹਾਂਜੀ।
ਅਸੀਂ ਤੇ ਸੇਵਾਦਾਰ ਹਾਂ, ਦਵਾਈਆਂ ਦਾ ਸਿਰਫ ਇੱਕ ਬਹਾਨਾ ਹੈ।
ਹਾਂਜੀ। ਹਾਂਜੀ।
ਠੀਕ ਹੋ ਜੂ। ਮੈਡੀਕਲ ਦਾ ਬਾਡੀ ਦੇ ਵਿੱਚ ਅਸਰ ਆ, ਉਦੋਂ ਤੱਕ ਦਰਦ ਰੁਕੀ ਆ, ਜਦੋਂ ਅਸਰ ਖਤਮ ਹੋ ਗਿਆ ਫਿਰ ਦਰਦ ਦੁਬਾਰਾ ਸ਼ੁਰੂ ਹੋ ਗਿਆ। ਥੋੜੀ ਵੇਟ ਕਰ। ਫਿਲਹਾਲ ਮੈਂ ਤੁਹਾਨੂੰ ਦੱਸਾਂ ਜੀ, ਤੁਸੀਂ ਇਹਦੇ ਵਿੱਚ ਕੁਛ ਤੁਹਾਡੀ ਲੱਤਾਂ ਨੂੰ ਦਰਦ ਹੁੰਦੀ ਆ, ਕਿੱਥੇ ਹੁੰਦੀ ਦਰਦ?
ਨਹੀਂ, ਖਲੋ ਜਾਓ।
ਮਾੜਾ ਮਾੜਾ ਗਾਂਹ ਕਰ ਦਿਓ ਸਾਰੇ।
ਉਹ ਹਾਂ।
ਪੰਜ ਸੌ ਵੀ ਪ੍ਰੋਬਲਮ।
ਇੱਧਰ ਵੇਖਿਓ ਜੀ ਹੁਣ।
ਆਓ ਹੋ ਜਾਓ ਇੱਥੇ ਲੱਗੇ ਹੋ ਤੁਸੀਂ।
ਸਭ ਜੋ ਤੁਹਾਡੇ ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ, ਕਿਹਨਾਂ ਵੱਲੋਂ ਲਗਵਾਇਆ ਗਿਆ ਤੇ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਰਮਜੀਤ ਸਿੰਘ ਭਿੰਡਰ, ਪਿੰਡ ਉਧੋਵਾਲ। ਜੋ ਸਾਡੇ ਪਿੰਡ camp Guru Ramdas multi speciality Bhaini Mian Khan hospital doctor ਸਾਹਿਬ ਨੇ ਜੋ ਕੈਂਪ ਲਗਾਇਆ ਸੀਗਾ, ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਜਿੰਨੇ ਵੀ ਪੇਸ਼ੈਂਟ ਸਾਡੇ ਕੋਲ ਆਏ, ਪੰਜਾਹ ਸੱਠ ਜਿੰਨੇ ਵੀ ਆਏ, ਉਹਨਾਂ ਨੂੰ ਬਹੁਤ ਵਧੀਆ ਹੀ ਤਰੀਕੇ ਦੇ ਨਾਲ ਸਮਝਾਇਆ ਔਰ ਫ੍ਰੀ ਮੈਡੀਸਨ ਜਿਹੜੀ ਉਹਨਾਂ ਨੂੰ ਦੇ ਕੇ ਇਹ ਵਧੀਆ ਤਰੀਕੇ ਨਾਲ ਗਾਈਡ ਕੀਤਾ ਤੇ ਇਹ ਵਧੀਆ ਸਹਿਯੋਗ ਜਿਹੜਾ ਵਾ ਉਹ ਡਾਕਟਰ ਸਾਹਿਬ ਨੇ ਦਿੱਤਾ। ਉੱਧਰੋਂ ਮੇਰੀ ਟੀਮ, ਜੋ ਮੇਰੇ ਮੈਂਬਰ ਪੰਚਾਇਤ, ਮੇਰੇ ਪਿੰਡ ਦੇ ਸਹਿਯੋਗੀ ਸੱਜਣਾ ਨੇ ਵੀ ਇਹਦਾ ਬੜੀ ਬਹੁਤ ਵਧੀਆ ਸ਼ਲਾਘਾ ਕੀਤੀ। ਸਾਰੇ ਪਿੰਡ ਨੇ ਬਹੁਤ ਵਧੀਆ ਸ਼ਲਾਘਾ ਕੀਤੀ ਕਿ ਇਹੋ ਜਿਹੇ ਜਿਹੜੇ ਕੈਂਪ ਨੇ ਜਿਹੜੇ ਗਰੀਬਾਂ ਵਾਸਤੇ ਲੱਗਣ ਤੇ ਬਹੁਤ ਵਧੀਆ ਫਾਇਦਾ ਹੋ ਸਕਦਾ।
ਭਿੰਡਰ ਸਾਹਿਬ, ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਤਾਂ ਮੈਂ ਇਹੀ ਇੱਕ ਸੰਦੇਸ਼ ਦੇਵਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਇੱਦਾਂ ਦੇ ਕੈਂਪ ਪਿੰਡਾਂ ਦੇ ਵਿੱਚ ਲੱਗਣ ਤੇ ਜਿਹੜਾ ਗਰੀਬ ਬੰਦਾ ਦਵਾਈ ਤੋਂ ਬਿਨਾਂ ਮਰ ਰਿਹਾ ਵਾ, ਦਵਾਈ ਤੋਂ ਬਿਨਾਂ ਕੋਈ ਮੰਜਿਆਂ 'ਤੇ ਪਿਆ ਵਾ, ਜੋ ਜਿੱਦਾਂ ਮੇਰੇ ਪਿੰਡ 'ਚ ਕੈਂਪ ਲੱਗਾ, ਮੇਰੇ ਨਾਲ ਕੋਈ ਸੰਪਰਕ ਕਰਦਾ, ਮੈਨੂੰ ਪਤਾ ਵਾ ਕਿ ਇਹ ਬੰਦਾ ਗਰੀਬ ਵਾ, ਇਹਦੀ ਕੋਈ ਮੈਡੀਸਨ ਜੇਗੀ ਨਹੀਂ, ਮਾਲੀ ਇਹਦੀ ਜਿਹੜੀ ਸਥਿਤੀ ਮਾੜੀ ਆ, ਉਹ ਮੇਰੇ ਨਾਲ, ਕਿਉਂਕਿ ਮੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਹਦੀ ਜਿਹੜੀ ਆ ਮਾਲੀ ਹਾਲਤ ਬਹੁਤ ਮਾੜੀ ਆ। ਇਹ ਨਾ ਹੋਵੇ ਕਿ ਜਿਹੜਾ ਕੋਈ ਦਸ ਕਿੱਲਿਆਂ ਦਾ ਮਾਲਕ ਆ, ਉਹਦੇ ਬੱਚੇ ਡਾਕਟਰ ਆਪਣੇ ਵਧੀਆ ਪੋਸਟਾਂ 'ਤੇ ਲੱਗੇ ਹੋਣ ਤੇ ਉਹ ਆ ਕੇ ਕਹਿਣ ਕਿ ਮੈਨੂੰ ਫ੍ਰੀ ਇਲਾਜ ਕਰੇ, ਉਹਦੇ ਵਾਸਤੇ ਬਹੁਤ ਗਲਤ ਗੱਲ। ਪਰ ਜੇਕਰ ਕੋਈ ਗਰੀਬ ਬੰਦਾ, ਉਹਦਾ ਤਾਂ ਮੈਨੂੰ ਪਤਾ ਹੀ ਹੈ ਵੀ ਆਪਣੇ ਪਿੰਡ ਬਾਰੇ। ਇੱਦਾਂ ਹਰੇਕ ਨੂੰ ਆਪਣੇ ਪਿੰਡ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਵੀ ਡਾਕਟਰ ਸਰਪੰਚ ਸਾਹਿਬ ਨੂੰ ਲੈ ਆਓ ਨਾਲ। ਜੇ ਕੋਈ, ਮੈਂ ਇੱਥੇ ਸਿਆਸੀ ਗੱਲ ਨਹੀਂ ਕੋਈ ਕਰਨੀ ਚਾਹੁੰਦਾ, ਜੇ ਕੋਈ ਮੇਰੇ ਨਾਲ ਸੰਪਰਕ ਨਹੀਂ ਕਰਨਾ ਚਾਹੁੰਦਾ ਤਾਂ ਕੋਈ ਹੋਰ ਚੰਗੇ ਬੰਦੇ ਨੂੰ ਪਿੰਡੋਂ ਲੈ ਕੇ ਤੇ ਡਾਕਟਰ ਸਾਹਿਬ ਦੇ ਹਸਪੀਟਲ ਜਾ ਕੇ ਉਹ ਪੇਸ਼ੈਂਟ ਦੀ ਮਦਦ ਕਰੇ।